ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਬਹੁਤ ਹੀ ਵਧੀਆ ਤੇ ਖਾਸ ਉਪਾਅ ਲੈ ਕੇ ਆਏ ਹਾਂ। ਤੁਹਾਡੇ ਘਰ ਵਿੱਚ ਰਸੋਈ ਦੇ ਵਿੱਚ ਇੱਕ ਅਜਿਹੀ ਚੀਜ਼ ਅਕਸਰ ਹੀ ਮੌਜੂਦ ਹੁੰਦੀ ਹੈ ਜੋ ਤਾਂ ਸਿਰਫ ਤੁਹਾਡੀ ਸਿਹਤ ਨੂੰ ਤੰਦਰੁਸਤ ਬਣਾਉਂਦੀ ਹੈ, ਬਲਕਿ ਸਿਹਤ ਨੂੰ ਤੰਦਰੁਸਤ ਬਣਾਉਣ ਦੇ ਨਾਲ ਨਾਲ ਤੁਹਾਡੀ ਜ਼ਿੰਦਗੀ ਦੀਆਂ ਹਰ ਇੱਕ ਪਰੇਸ਼ਾਨੀਆਂ ਨੂੰ ਦੂਰ ਕਰ ਦਿੰਦੀ ਹੈ। ਜਿਵੇਂ ਕਿ ਆਪਾਂ ਸਾਰੇ ਹੀ ਸੰਗਤ ਜੀ ਜਾਣਦੇ ਹਾਂ ਕਿ ਕਾਲੀ ਮਿਰਚ ਦੇ ਟੋਟਕੇ ਤੇ ਉਪਾਅ ਬਹੁਤ ਹੀ ਜ਼ਿਆਦਾ ਅਚੂਕ ਮੰਨੇ ਜਾਂਦੇ ਹਨ। ਜਦੋਂ ਅਸੀਂ ਕਾਲੀ ਮਿਰਚ ਦੇ ਨਾਲ ਕੋਈ ਵੀ ਟੋਟਕਾ ਜਾਂ ਫਿਰ ਉਪਾਅ ਕਰਦੇ ਹਾਂ ਤਾਂ ਸਾਡਾ ਕੀਤਾ ਗਿਆ ਉਪਾਅ ਕਦੇ ਖਾਲੀ ਨਹੀਂ ਜਾਂਦਾ। ਖਾਸ ਕਰਕੇ ਜਦੋਂ ਅਸੀਂ ਕਾਲੀ ਮਿਰਚ ਦੇ ਨਾਲ ਉਪਾਅ ਕਰਦੇ ਹਾਂ ਸ਼ਨੀਵਾਰ ਜਾਂ ਫਿਰ ਮੰਗਲਵਾਰ ਵਾਲੇ ਦਿਨ। ਸੋ ਇਸ ਤਰੀਕੇ ਨਾਲ ਅਸੀਂ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਦੱਸਾਂਗੇ ਕਿ ਜੇਕਰ ਤੁਹਾਡੇ ਬੱਚਿਆਂ ਦੇ ਵਿਆਹ ਦਾ ਯੋਗ ਨਹੀਂ ਬਣ ਰਿਹਾ, ਤੁਸੀਂ ਕਾਲੀ ਮਿਰਚ ਦੇ ਇਹ ਛੋਟੇ-ਛੋਟੇ ਉਪਾਅ ਕਰਦੇ ਹੋ। ਜੇਕਰ ਤੁਸੀਂ ਇਸ ਉਪਾਅ ਨੂੰ ਪੂਰੇ ਵਿਸ਼ਵਾਸ ਦੇ ਨਾਲ ਇੱਕ ਸ਼ਨੀਵਾਰ ਵੀ ਕਰ ਲੈਂਦੇ ਹੋ ਤਾਂ 7 ਦਿਨਾਂ ਅੰਦਰ ਤੁਹਾਡੇ ਬੱਚਿਆਂ ਦੇ ਵਿਆਹ ਦੇ ਯੋਗ ਬਣ ਜਾਣਗੇ। 7 ਦਿਨ ਦੇ ਅੰਦਰ ਅੰਦਰ ਹੀ ਤੁਹਾਡੇ ਬੱਚਿਆਂ ਦੇ ਵਿਆਹ ਦੇ ਵਿੱਚ ਹੋ ਰਹੀ ਦੇਰੀ ਜਿਹੜੀ ਹੈ ਉਹ ਦੂਰ ਹੋ ਜਾਵੇਗੀ। ਜੇਕਰ ਰਿਸ਼ਤਾ ਨਹੀਂ ਆ ਰਿਹਾ ਤਾਂ ਤੁਹਾਨੂੰ ਵਧੀਆ ਰਿਸ਼ਤੇ ਆਉਣੇ ਸ਼ੁਰੂ ਹੋ ਜਾਣਗੇ। ਇਸ ਦੇ ਨਾਲ ਨਾਲ ਸਾਧ ਸੰਗਤ ਜੀ, ਕਈ ਵਾਰ ਕੀ ਹੁੰਦਾ ਹੈ ਕਿ ਸਾਡੇ ਬੱਚਿਆਂ ਦੇ ਵਿਆਹ ਲਈ ਰਿਸ਼ਤਾ ਤਾਂ ਬਣ ਜਾਂਦਾ ਹੈ, ਪਰ ਲਾਸਟ ਤੱਕ ਜਾ ਕੇ ਜਿਹੜਾ ਵਿਆਹ ਹੈ ਉਹ ਸਿਰੇ ਨਹੀਂ ਚੜ੍ਹਦਾ। ਕੋਈ ਨਾ ਕੋਈ ਪ੍ਰੋਬਲਮ ਆਉਣ ਦੇ ਕਰਕੇ ਜਿਹੜਾ ਰਿਸ਼ਤਾ ਹੈ ਉਹ ਟੁੱਟ ਜਾਂਦਾ ਹੈ। ਤੇ ਅਗਰ ਤੁਹਾਨੂੰ ਵੀ ਆਪਣੇ ਘਰ ਵਿੱਚ ਇਸ ਤਰ੍ਹਾਂ ਦੀ ਪ੍ਰੋਬਲਮ ਆ ਰਹੀ ਹੈ, ਤੁਸੀਂ ਕਾਲੀ ਮਿਰਚ ਦੇ ਨਾਲ ਛੋਟਾ ਜਿਹਾ ਉਪਾਅ ਕਰਨਾ। ਜੇਕਰ ਤੁਸੀਂ ਇਸ ਉਪਾਅ ਨੂੰ ਪੂਰੇ ਵਿਸ਼ਵਾਸ ਨਾਲ ਸਿਰਫ ਇੱਕ ਵਾਰ ਹੀ ਕਰ ਲੈਂਦੇ ਹੋ ਤਾਂ ਇੱਕ ਵਾਰ ਕਰਨ ਦੇ ਨਾਲ ਹੀ ਤੁਹਾਨੂੰ ਇਸ ਉਪਾਅ ਦਾ ਰਿਜ਼ਲਟ ਮਿਲ ਜਾਵੇਗਾ। ਇਸ ਉਪਾਅ ਨੂੰ ਤੁਸੀਂ ਸ਼ਾਮ ਦੇ ਸਮੇਂ ਕਰਨਾ ਹੈ ਤੇ ਸ਼ਨੀਵਾਰ ਦੇ ਦਿਨ ਵੀ ਕਰ ਸਕਦੇ ਹੋ ਤਾਂ ਮੰਗਲਵਾਰ ਦੇ ਦਿਨ ਵੀ ਕਰ ਸਕਦੇ ਹੋ। ਇਸ ਉਪਾਅ ਨੂੰ ਮਾਤਾ ਪਿਤਾ ਵੀ ਕਰ ਸਕਦੇ ਨੇ ਤੇ ਬੱਚੇ ਖੁਦ ਵੀ ਕਰ ਸਕਦੇ ਨੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਹ ਆਸਾਨ ਜਿਹਾ ਉਪਾਅ ਜੋ ਅਸੀਂ ਅੱਜ ਦੀ ਵੀਡੀਓ ਵਿੱਚ ਲੈ ਕੇ ਆਏ ਹਾਂ, ਇਸ ਨੂੰ ਅਸੀਂ ਕਿਸ ਤਰੀਕੇ ਅਨੁਸਾਰ ਕਰਾਂਗੇ, ਇਹ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਕਮੈਂਟ ਸੈਕਸ਼ਨ ਨੂੰ ਅੱਗੇ ਸਵਾਈਪ ਕਰੋਗੇ ਤਾਂ ਤੁਸੀਂ ਹਾਈਪ ਦਾ ਤੁਹਾਨੂੰ ਬਟਨ ਨਜ਼ਰ ਆਏਗਾ, ਤੁਸੀਂ ਹਾਈਪ ਨੂੰ ਕਲਿੱਕ ਕਰਕੇ ਹਾਈਪ ਦੇ ਸਕਦੇ ਹੋ। ਸੋ ਇਸ ਤਰੀਕੇ ਨਾਲ ਇਸ ਉਪਾਅ ਨੂੰ ਵੀਡੀਓ ਤੇ ਹਾਈਪ ਕਰ ਦਿਓ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਬੱਚਿਆਂ ਦੇ ਵਿਆਹ ਦੇ ਲਈ, ਬੱਚੇ ਆਪਣੇ ਵਿਆਹ ਦੇ ਲਈ ਖੁਦ ਵੀ ਕਰ ਸਕਦੇ ਹਨ, ਮਾਤਾ ਪਿਤਾ ਵੀ। ਅਗਰ ਕੋਈ ਹੋਰ ਵੱਡਾ ਰਿਸ਼ਤੇਦਾਰ, ਭੈਣ ਭਰਾ ਤੁਹਾਡੇ ਵਿਆਹ ਦੇ ਲਈ ਇਹ ਉਪਾਅ ਕਰਨਾ ਚਾਹੁੰਦਾ ਹੈ ਤਾਂ ਉਹ ਵੀ ਕਰ ਸਕਦਾ ਹੈ। ਪਰ ਉਪਾਅ ਕਰਨ ਦੇ ਸਮੇਂ ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਕਿ ਇਸ ਉਪਾਅ ਨੂੰ ਤੁਸੀਂ ਸੂਰਜ ਛਿਪਣ ਤੋਂ ਬਾਅਦ ਦੇ ਵਿੱਚ ਹੀ ਕਰਨਾ ਹੋਵੇਗਾ। ਤੇ ਇਸ ਤਰੀਕੇ ਨਾਲ ਇਹ ਉਪਾਅ ਕਰਨ ਦੇ ਲਈ ਤੁਹਾਨੂੰ ਚਾਹੀਦਾ ਹੈ ਇੱਕ ਸਫੇਦ ਕਾਗਜ਼, ਚਿੱਟਾ ਕਾਗਜ਼ ਤੇ ਤੁਹਾਨੂੰ 5 ਕਾਲੀਆਂ ਮਿਰਚਾਂ ਚਾਹੀਦੀਆਂ ਨੇ। ਕਾਲੀਆਂ ਮਿਰਚਾਂ ਬਿਲਕੁਲ ਸਾਫ਼ ਸੁਥਰੀਆਂ ਤੇ ਸਾਬਤ ਹੋਣੀਆਂ ਚਾਹੀਦੀਆਂ ਨੇ। ਤੇ ਜਿਹੜੀਆਂ ਤੁਸੀਂ ਕਾਲੀਆਂ ਮਿਰਚਾਂ ਲਈਆਂ ਨੇ, ਉਹਨਾਂ ਨੂੰ ਜਿਹੜਾ ਸਫੇਦ ਰੰਗ ਦਾ ਤੁਸੀਂ ਕਾਗਜ਼ ਲਿਆ, ਉਹਨਾਂ ਦੇ ਵਿੱਚ ਪਾ ਕੇ ਪੁੜੀਆਂ ਦੀ ਤਰ੍ਹਾਂ ਤੁਸੀਂ ਤਿਆਰ ਕਰ ਲੈਣਾ। ਤਿਆਰ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੇ ਮਨ ਹੀ ਮਨ ਅੰਦਰ ਆਪਣੇ ਬੱਚਿਆਂ ਦੇ ਵਿਆਹ ਲਈ ਤੁਸੀਂ ਪ੍ਰਾਰਥਨਾ ਕਰਨੀ ਹੈ। ਇਸ ਤਰੀਕੇ ਨਾਲ ਅਗਰ ਬੱਚੇ ਕਰ ਰਹੇ ਹਨ ਅਤੇ ਬੱਚੇ ਆਪਣੇ ਵਿਆਹ ਦੀ ਕਾਮਨਾ ਖੁਦ ਕਰਨ, ਜੇਕਰ ਤੁਹਾਡਾ ਕੋਈ ਮਨਪਸੰਦ ਰਿਸ਼ਤਾ ਹੈ ਜੋ ਮਿਲ ਤਾਂ ਚੁੱਕਾ ਹੈ ਪਰ ਉਹ ਸਿਰੇ ਨਹੀਂ ਚੜ੍ਹ ਰਿਹਾ, ਇਸ ਤਰੀਕੇ ਨਾਲ ਬੱਚਿਆਂ ਨੂੰ ਵੀ ਲੱਗ ਰਿਹਾ ਜਾਂ ਫਿਰ ਉਹਨਾਂ ਦੇ ਮਾਤਾ ਪਿਤਾ ਨੂੰ ਵੀ ਲੱਗ ਰਿਹਾ ਕਿ ਉਹਨਾਂ ਦਾ ਬੱਚਾ ਜਾਂ ਬੱਚੇ ਨੂੰ ਖੁਦ ਨੂੰ ਲੱਗ ਰਿਹਾ ਕਿ ਮੈਂ ਇਸ ਜਗ੍ਹਾ 'ਤੇ ਵਿਆਹ ਕਰਨਾ ਚਾਹੁੰਦਾ ਹਾਂ, ਪਰ ਵਿਆਹ ਕਰਨ ਦੇ ਲਈ ਮੈਨੂੰ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਆ ਰਹੀਆਂ ਨੇ, ਤਾਂ ਇਸ ਕੰਡੀਸ਼ਨ ਦੇ ਵਿੱਚ ਤੁਸੀਂ ਉਸ ਰਿਸ਼ਤੇ ਦੀ ਕਾਮਨਾ ਕਰਨੀ ਹੈ। ਇਹ ਤੁਹਾਡਾ ਜਿਹੜਾ ਰਿਸ਼ਤਾ ਹੈ ਉਹ ਪੱਕਾ ਹੋ ਜਾਵੇਗਾ ਤੇ ਵਿਆਹ ਤੱਕ ਤੁਹਾਡੀ ਇਹ ਗੱਲ ਪੂਰੀ ਸਿਰੇ ਚੜ੍ਹ ਜਾਏਗੀ। ਤੁਸੀਂ ਇਸ ਤਰੀਕੇ ਦੇ ਨਾਲ ਕਾਮਨਾ ਕਰਨੀ ਹੈ। ਇਸ ਉਪਾਅ ਨੂੰ ਤੁਸੀਂ ਸ਼ਾਮ ਦੇ ਸਮੇਂ ਕਰਦੇ ਸਮੇਂ ਜਿਹੜੀਆਂ 5 ਕਾਲੀ ਮਿਰਚ ਦੇ ਦਾਣੇ ਲਏ ਹਨ, ਇਹਨਾਂ ਦੇ ਪੂੜੀਆਂ ਜਿਹੜੀਆਂ ਤਿਆਰ ਕੀਤੀਆਂ ਸੀ, ਇਹਨਾਂ ਨੂੰ ਰਾਤ ਨੂੰ ਜਿੱਥੇ ਵੀ ਤੁਹਾਡੇ ਬੱਚੇ ਸੌਂਦੇ ਪਏ ਹਨ ਉਹਨਾਂ ਦੇ ਸਿਰਹਾਣੇ ਦੇ ਨੀਚੇ ਤੁਸੀਂ ਰੱਖ ਦੇਣਾ ਹੈ। ਸਿਰਹਾਣੇ ਨੀਚੇ ਰੱਖਣ ਦਾ ਮਤਲਬ ਇਹ ਨਹੀਂ ਕਿ ਜਿਹੜਾ ਅਸੀਂ ਸਿਰਹਾਣਾ ਯੂਜ਼ ਕਰਦੇ ਹਾਂ ਉਸਦੇ ਨੀਚੇ ਤੁਸੀਂ ਰੱਖਣਾ। ਤੁਸੀਂ ਕੀ ਕਰਨਾ ਹੈ ਕਿ ਇੱਕ ਕਟੋਰੀ ਲੈਣੀ ਹੈ, ਉਸ ਕਟੋਰੀ ਦੇ ਵਿੱਚ ਇਹਨਾਂ ਪੁੜੀਆਂ ਨੂੰ ਜਿਹੜੀਆਂ ਤੁਸੀਂ ਤਿਆਰ ਕੀਤੀਆਂ ਸੀ ਉਹ ਪਾ ਲੈਣੀਆਂ ਨੇ। ਕਟੋਰੀ ਸਿਰਹਾਣੇ ਦੀ ਤਰਫ ਜ਼ਮੀਨ 'ਤੇ ਤੁਸੀਂ ਰੱਖ ਦੇਣੀ ਹੈ। ਇਸ ਤਰੀਕੇ ਦੇ ਨਾਲ ਇਸ ਕਟੋਰੀ ਨੂੰ ਤੁਸੀਂ ਰੱਖ ਦੇਣਾ ਤੇ ਰਾਤ ਦੇ ਸਮੇਂ ਤੁਸੀਂ ਰੱਖਣ ਤੋਂ ਬਾਅਦ ਦੇ ਵਿੱਚ ਕੁਝ ਨਹੀਂ ਕਰਨਾ, ਤੁਸੀਂ ਆਰਾਮ ਦੇ ਨਾਲ ਆਪਣਾ ਸੌਂ ਜਾਣਾ। ਅਗਰ ਇਸ ਕੰਡੀਸ਼ਨ ਦੇ ਵਿੱਚ ਤੁਹਾਡੇ ਮਨ ਵਿੱਚ ਇਹ ਸਵਾਲ ਆਉਂਦਾ ਹੈ ਕਿ ਸਾਡੇ ਬੱਚੇ ਜੇਕਰ ਘਰ ਦੇ ਵਿੱਚ ਨਹੀਂ ਹਨ ਤਾਂ ਸਾਨੂੰ ਕੀ ਕਰਨਾ ਚਾਹੀਦਾ ਹੈ, ਜਦੋਂ ਅਸੀਂ ਇਹ ਉਪਾਅ ਕਰਦੇ ਹਾਂ ਤੇ ਸਾਡੇ ਕੋਲ ਸਾਡੇ ਬੱਚੇ ਨਹੀਂ ਹਨ ਤਾਂ ਉਸ ਸਮੇਂ ਸਾਨੂੰ ਸਾਡੇ ਮਾਤਾ ਪਿਤਾ ਉਪਾਅ ਕਰ ਰਹੇ ਹਨ ਜਾਂ ਕੋਈ ਭੈਣ ਭਰਾ ਰਿਸ਼ਤੇਦਾਰ ਜਿਹੜਾ ਵੀ ਵਿਅਕਤੀ ਉਸ ਬੱਚੇ ਲਈ ਉਪਾਅ ਕਰ ਰਿਹਾ ਹੈ, ਉਹ ਖੁਦ ਇਸ ਕਟੋਰੀ ਨੂੰ ਆਪਣੇ ਸਿਰਹਾਣੇ ਦੇ ਨੀਚੇ ਰੱਖ ਕੇ ਸੌਂ ਸਕਦਾ ਹੈ। ਇਸ ਤਰੀਕੇ ਨਾਲ ਅਗਲੀ ਸਵੇਰ ਉੱਠ ਕੇ ਜੇਕਰ ਤਾਂ ਬੱਚੇ ਇਸ ਉਪਾਅ ਨੂੰ ਕਰ ਰਹੇ ਹਨ ਤਾਂ ਉਹ ਖੁਦ ਆਪਣੇ ਹੱਥ ਨਾਲ ਉਪਾਅ ਕਰਨਗੇ। ਜੇਕਰ ਬੱਚੇ ਤੁਹਾਡੇ ਕੋਲ ਨਹੀਂ ਆ ਰਹੇ ਤਾਂ ਮਾਤਾ ਪਿਤਾ ਜਾਂ ਕੋਈ ਭੈਣ ਭਰਾ ਉਪਾਅ ਕਰਦਾ ਹੈ ਤਾਂ ਉਹ ਆਪਣੇ ਮਨ ਹੀ ਮਨ ਇਹ ਸੋਚ ਕੇ ਬੱਚਿਆਂ ਦਾ ਹੱਥ ਕੇ ਇਸ ਉਪਾਅ ਨੂੰ ਲੱਗ ਰਿਹਾ ਹੈ ਤਾਂ ਸੋਚ ਕੇ ਉਹ ਇੱਕ ਲੋਟਾ ਜਲ ਦਾ ਭਰ ਲੈਣ ਤੇ ਇੱਕ ਲੋਟਾ ਤੁਸੀਂ ਜਲ ਦਾ ਲੈਣਾ ਤੇ ਤਾਂਬੇ ਦਾ, ਉਸ ਵਿੱਚ ਸ਼ੁੱਧ ਜਲ ਤੁਸੀਂ ਆਪਣੇ ਘਰ ਵਿੱਚ ਭਰ ਲੈਣਾ। ਇੱਕ ਲੋਟਾ ਜਲ ਨੂੰ ਲੈ ਕੇ ਤੁਸੀਂ ਆਪਣੇ ਘਰ ਦੇ ਵਿੱਚ ਜਿਹੜਾ ਪਾਠ ਪੂਜਾ ਵਾਲਾ ਸਥਾਨ ਬਣਾਇਆ ਹੋਵੇਗਾ ਜਾਂ ਮੰਦਰ, ਉੱਥੇ ਬੈਠ ਜਾਣਾ। ਤੁਹਾਡੇ ਘਰ ਵਿੱਚ ਮੰਦਰ ਜਿਹੜਾ ਬਣਿਆ ਹੋਵੇਗਾ, ਉੱਥੇ ਛੋਟਾ ਸ਼ਿਵਲਿੰਗ ਹੋਣਾ ਚਾਹੀਦਾ ਹੈ। ਜੇਕਰ ਤੁਹਾਡੇ ਘਰ ਦੇ ਵਿੱਚ ਛੋਟਾ ਸ਼ਿਵਲਿੰਗ ਹੈ ਤਾਂ ਤੁਸੀਂ ਉਹ ਉਪਾਅ ਨੂੰ ਘਰ ਵਿੱਚ ਵੀ ਕਰ ਸਕਦੇ ਹੋ। ਅਗਰ ਨਹੀਂ ਤਾਂ ਤੁਹਾਨੂੰ ਮੰਦਰ ਜਾਣ ਦੀ ਜ਼ਰੂਰਤ ਵੀ ਪੈ ਸਕਦੀ ਹੈ। ਫਿਰ ਤੁਹਾਨੂੰ ਮੰਦਰ ਜਾ ਕੇ ਇਹ ਉਪਾਅ ਕਰਨਾ ਹੋਵੇਗਾ, ਕਿਉਂਕਿ ਇਹ ਉਪਾਅ ਜਿਹੜਾ ਅਸੀਂ ਤੁਹਾਨੂੰ ਦੱਸ ਰਹੇ ਹਾਂ ਇਹ ਸ਼ਿਵਲਿੰਗ ਦਾ ਹੈ। ਇਸ ਤਰੀਕੇ ਨਾਲ ਤੁਸੀਂ ਸ਼ਿਵਲਿੰਗ ਦੇ ਕੋਲ ਬੈਠਣਾ ਹੈ ਤੇ ਇੱਕ ਦੀਵਾ ਤੁਸੀਂ ਪ੍ਰਚਲਿਤ ਕਰਨਾ ਹੈ। ਜਿਹੜਾ ਦੀਵਾ ਤੁਸੀਂ ਤਿਆਰ ਕਰਕੇ ਜਗਾਉਣਾ, ਉਹ ਸਰ੍ਹੋਂ ਦੇ ਤੇਲ ਦਾ ਹੋਣਾ ਚਾਹੀਦਾ ਹੈ ਜਾਂ ਫਿਰ ਤੇਲ ਦਾ ਹੋਣਾ ਚਾਹੀਦਾ ਹੈ ਜਾਂ ਫਿਰ ਤਿਲਾਂ ਦੇ ਤੇਲ ਦਾ ਹੋਣਾ ਚਾਹੀਦਾ ਹੈ ਜਾਂ ਚਮੇਲੀ ਦੇ ਤੇਲ ਦਾ। ਜੇਕਰ ਤੁਸੀਂ ਮੰਦਰ ਵਿੱਚ ਇਹ ਉਪਾਅ ਕਰਨ ਜਾ ਰਹੇ ਹੋ ਤਾਂ ਤੁਸੀਂ ਇਸ ਦੀਵੇ ਨੂੰ ਘਰ ਤੋਂ ਹੀ ਤਿਆਰ ਕਰਕੇ ਲੈ ਜਾਓ। ਅਗਰ ਘਰ ਵਿੱਚ ਕਰ ਰਹੇ ਹੋ ਤਾਂ ਪਹਿਲਾਂ ਉਪਾਅ ਕਰਨ ਤੋਂ ਇਸ ਦੀਵੇ ਨੂੰ ਤੁਸੀਂ ਤਿਆਰ ਕਰ ਲਓ। ਇਸ ਤਰੀਕੇ ਨਾਲ ਜਿਹੜੀਆਂ 5 ਕਾਲੀਆਂ ਮਿਰਚਾਂ ਦੇ ਦਾਣੇ ਸੀ, ਉਹਨਾਂ ਨੂੰ ਤੁਸੀਂ ਆਪਣੇ ਹੱਥ ਵਿੱਚ ਰੱਖ ਲੈਣਾ ਤੇ ਜਿਹੜਾ ਇੱਕ ਲੋਟਾ ਜਲ ਸੀ, ਇਸ ਜਲ ਨੂੰ ਸ਼ਿਵਲਿੰਗ ਤੇ 4 ਵਾਰ ਅਭਿਸ਼ੇਕ ਕਰਨਾ। ਇਸ ਤੋਂ ਬਾਅਦ ਦੇ ਵਿੱਚ ਜਿਹੜੀਆਂ ਤੁਹਾਡੇ ਕੋਲ 5 ਕਾਲੀਆਂ ਮਿਰਚਾਂ ਹੋਣਗੀਆਂ, ਇਹਨਾਂ ਨੂੰ ਤੁਸੀਂ 1 ਬਾਈ 1 ਇੱਕ ਇੱਕ ਕਰਕੇ ਸ਼ਿਵਲਿੰਗ ਤੇ ਅਰਪਿਤ ਕਰਨਾ ਤੇ ਆਪਣੇ ਬੱਚਿਆਂ ਦੇ ਵਿਆਹ ਦੀ ਤੁਸੀਂ ਕਾਮਨਾ ਕਰਨੀ। ਜਦੋਂ ਵੀ ਤੁਸੀਂ ਆਪਣੇ ਬੱਚੇ ਦੇ ਵਿਆਹ ਦੀ ਕਾਮਨਾ ਕਰਨੀ, ਤੁਸੀਂ ਆਪਣੇ ਬੱਚੇ ਦੇ ਵਿਆਹ ਦਾ ਤੁਸੀਂ ਨਾਮ ਤੁਸੀਂ ਲੈਣਾ ਤੇ ਅਗਰ ਬੱਚੇ ਖੁਦ ਹੋਣਗੇ ਤੇ ਆਪਣੇ ਬੱਚਿਆਂ ਦੇ ਵਿਆਹ ਦੀ ਕਾਮਨਾ ਕਰਦੇ ਹੋਏ ਇੱਕ ਕਾਲੀ ਮਿਰਚ ਨੂੰ ਲੈ ਕੇ ਸ਼ਿਵਲਿੰਗ ਭਗਵਾਨ ਨੂੰ ਅਰਪਿਤ ਕਰਨਾ। ਇਸ ਤਰੀਕੇ ਨਾਲ ਅਰਪਿਤ ਕਰਨ ਤੋਂ ਬਾਅਦ ਦੇ ਵਿੱਚ ਜਿਹੜਾ ਤੁਹਾਡੇ ਕੋਲ ਇੱਕ ਲੋਟਾ ਜਲ ਹੋਵੇਗਾ, ਤੁਸੀਂ ਪਤਲੀ ਜਿਹੀ ਧਾਰ ਦੇ ਰੂਪ ਦੇ ਵਿੱਚ ਭਗਵਾਨ ਭੋਲੇਨਾਥ, ਕਹਿਣ ਦਾ ਭਾਵ ਕਿ ਸ਼ੰਕਰ ਭਗਵਾਨ ਨੂੰ ਅਰਪਿਤ ਕਰ ਦੇਣਾ ਹੈ। ਉਸ ਤੋਂ ਬਾਅਦ ਇੱਕ ਮੰਤਰ, ਜੋ ਕਿ ਤੁਸੀਂ ਇੱਥੇ ਮੰਤਰ ਦਾ ਜਾਪ ਕਰਨਾ। ਇਸ ਮੰਤਰ ਨੂੰ ਤੁਸੀਂ ਕਾਪੀ ਤੇ ਵੀ ਨੋਟ ਕਰਕੇ ਰੱਖ ਸਕਦੇ ਹੋ। ਜਿੰਨਾ ਤੁਹਾਡਾ ਮਨ ਕਰੇ ਤੁਸੀਂ ਓਨੀ ਵਾਰ ਇਸ ਮੰਤਰ ਨੂੰ ਬੋਲਣਾ ਹੈ। ਜੇਕਰ ਤੁਹਾਡਾ 5 ਵਾਰ ਮਨ ਕਰੇ ਤਾਂ ਤੁਸੀਂ 5 ਵਾਰ ਬੋਲ ਸਕਦੇ ਹੋ। ਅਗਰ ਜ਼ਿਆਦਾ ਟਾਈਮ ਮਨ ਕਰੇ ਤਾਂ ਤੁਸੀਂ ਜ਼ਿਆਦਾ ਟਾਈਮ ਬੋਲ ਸਕਦੇ ਹੋ। ਇਸ ਤਰੀਕੇ ਨਾਲ 5 ਵਾਰ, 11 ਵਾਰ, 21 ਵਾਰ ਜਾਂ ਫਿਰ ਇਸ ਤੋਂ ਜ਼ਿਆਦਾ ਤੁਹਾਡਾ ਮਨ ਕਰੇ ਤਾਂ ਤੁਸੀਂ ਜ਼ਿਆਦਾ ਵਾਰ ਬੋਲ ਸਕਦੇ ਹੋ। ਇਹ ਮੰਤਰ ਬਹੁਤ ਹੀ ਜ਼ਿਆਦਾ ਆਸਾਨ ਹੈ, ਪਰ ਫਿਰ ਵੀ ਜੇਕਰ ਤੁਹਾਨੂੰ ਲੱਗਦਾ ਹੈ ਕਿ ਅਸੀਂ ਇਸ ਮੰਤਰ ਨੂੰ ਬਿਨਾਂ ਦੇਖੇ ਬਿਲਕੁਲ ਵੀ ਨਹੀਂ ਬੋਲ ਸਕਦੇ, ਤੁਸੀਂ ਇਸ ਨੂੰ ਕਾਪੀ ਤੇ ਨੋਟ ਕਰ ਲਵੋ।
ਉੱਥੋਂ ਵੀ ਤੁਸੀਂ ਇਸ ਮੰਤਰ ਨੂੰ ਬੋਲ ਸਕਦੇ ਹੋ। ਇਹ ਮੰਤਰ ਹੈ ਓਮ ਨਮੋ ਭਗਵਤੇ ਵਾਸੁਦੇਵੇ ਨਮੇ, ਓਮ ਨਮੋ ਭਗਵਤੇ ਵਾਸੁਦੇਵੇ ਨਮੇ। ਇਸ ਮੰਤਰ ਦਾ ਤੁਸੀਂ ਜਾਪ ਕਰਨਾ ਜਿੰਨਾ ਤੁਹਾਡਾ ਮਨ ਕਰੇ, ਕੋਈ ਬੰਦਿਸ਼ ਨਹੀਂ, ਇੰਨਾ ਜਾਪ ਕਰਨਾ। ਇਸ ਉਪਾਅ ਨੂੰ ਕਰਨ ਤੋਂ ਬਾਅਦ, ਇਸ ਮੰਤਰ ਦਾ ਜਾਪ ਕਰਨ ਤੋਂ ਬਾਅਦ ਭੋਲੇਨਾਥ ਤੱਕ ਤੁਹਾਡੀ ਅਰਜ਼ੀ ਹੈ, ਫਰਮਾਇਸ਼, ਤੁਹਾਡੀ ਮਨੋਕਾਮਨਾ ਪਹੁੰਚ ਜਾਵੇਗੀ। ਇਸ ਉਪਾਅ ਨੂੰ ਤੁਸੀਂ ਪੂਰੇ ਮਨ ਨਾਲ ਕਰਨਾ, ਪੂਰੀ ਸ਼ਰਧਾ ਭਾਵਨਾ ਨਾਲ ਕਰਨਾ। ਇਹ ਉਪਾਅ ਕਰਦੇ ਸਮੇਂ ਤੁਹਾਡਾ ਮਨ ਕਿਤੇ ਹੋਰ ਲੱਗਿਆ ਹੋਵੇ, ਇੱਦਾਂ ਨਹੀਂ ਹੋਣਾ ਚਾਹੀਦਾ। ਜੇਕਰ ਤੁਸੀਂ ਇਸ ਤਰੀਕੇ ਨਾਲ ਉਪਾਅ ਕਰਦੇ ਹੋ ਤਾਂ ਫਿਰ ਤੁਹਾਨੂੰ ਇਸ ਉਪਾਅ ਦਾ ਰਿਜ਼ਲਟ ਵੀ ਮਿਲੇਗਾ। ਸੋ ਇਸ ਤਰੀਕੇ ਨਾਲ ਇਹ ਉਪਾਅ ਕਰਦੇ ਸਮੇਂ ਮੰਤਰ ਦਾ ਜਾਪ ਕਰਨ ਤੋਂ ਬਾਅਦ ਦੇ ਵਿੱਚ ਪਰਮਾਤਮਾ ਅੱਗੇ ਆਪਣੇ ਬੱਚਿਆਂ ਦੇ ਵਿਆਹ ਦੀ ਕਾਮਨਾ ਕਰਨੀ। ਸਿਰਫ ਤੁਸੀਂ ਇੱਕ ਸ਼ਨੀਵਾਰ ਹੀ ਜੇਕਰ ਇਸ ਉਪਾਅ ਨੂੰ ਵਿਸ਼ਵਾਸ ਨਾਲ ਕਰੋਗੇ, ਤੁਹਾਨੂੰ ਇੱਕ ਸ਼ਨੀਵਾਰ ਵਿੱਚ ਕੀਤਾ ਗਿਆ ਇਹ ਉਪਾਅ ਰਿਜ਼ਲਟ ਜ਼ਰੂਰ ਦੇਵੇਗਾ। ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਛੋਟੀ ਜਿਹੀ ਜਾਣਕਾਰੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਜੀ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।